ਸਤਿ ਸ੍ਰੀ ਅਕਾਲ ਜੀ, ਪੰਜਾਬ ਅਪਡੇਟਸ ਦੇ ਇਸ ਖਾਸ ਬੁਲੇਟਿਨ ਦੇ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਹਰਪ੍ਰੀਤ ਸਿੰਘ ਗਿੱਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਹੋਰ ਇਨਕਲਾਬੀ ਪਹਿਲਕਦਮੀ ਕਰਦਿਆਂ ਪੰਜਾਬ ਦੇ ਲੋਕਾਂ ਦੀ ਸਹੂਲਤ ਲਈ ਜ਼ਮੀਨ ਜਾਇਦਾਦ ਲਈ easy registry ਨੂੰ ਲਾਗੂ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਭ੍ਰਿਸ਼ਟਾਚਾਰ ਨੂੰ ਜੜੋਂ ਖਤਮ ਕਰਨ ਅਤੇ ਪਾਰਦਰਸ਼ੀ ਸ਼ਾਸਨ ਨੂੰ ਯਕੀਨੀ ਬਣਾਉਣ ਦੇ ਉਦੇਸ਼ ਨਾਲ ਇਸ ਇਤਿਹਾਸਕ ਪਹਿਲਕਦਮੀ ਦੀ ਸ਼ੁਰੂਆਤ ਦੇ ਗਵਾਹ ਬਣਨ ਵਾਲੇ ਸਾਰੇ ਲੋਕਾਂ ਦਾ ਸਵਾਗਤ ਕੀਤਾ ਹੈ। ਫਤਿਹਗੜ੍ਹ ਸਾਹਿਬ ਦੇ ਵਿੱਚ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਦਹਾਕਿਆਂ ਤੋਂ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਨੂੰ ਗੁੰਝਲਦਾਰ ਅਤੇ ਸਮਾਂ ਬਰਬਾਦ ਕਰਨ ਵਾਲੀ ਪ੍ਰਕਿਰਿਆ ਮੰਨਿਆ ਜਾਂਦਾ ਰਿਹਾ ਹੈ, ਜਿਸ ਲਈ ਅਕਸਰ ਸਬ ਰਜਿਸਟਰਾਰ ਦਫ਼ਤਰਾਂ ਵਿੱਚ ਵਾਰ-ਵਾਰ ਗੇੜੇ ਲਗਾ ਕੇ ਖੱਜਲ ਖੁਆਰ ਹੋਣਾ ਪੈਂਦਾ ਸੀ ਅਤੇ ਦੇਰੀ ਤੇ ਭ੍ਰਿਸ਼ਟਾਚਾਰ ਦਾ ਵੀ ਸਾਹਮਣਾ ਕਰਨਾ ਪੈਂਦਾ ਸੀ। ਮੁੱਖ ਮੰਤਰੀ ਨੇ ਕਿਹਾ ਕਿ ਨਾਗਰਿਕ ਹੁਣ 500 ਰੁਪਏ ਦੀ ਮਾਮੂਲੀ ਫੀਸ ਦੇ ਕੇ ਸੇਲ ਡੀਡ ਆਨਲਾਈਨ ਜਾਂ ਸੇਵਾ ਕੇਂਦਰਾਂ ਰਾਹੀਂ ਤਿਆਰ ਕਰਵਾ ਸਕਦੇ ਨੇ। ਉਹਨਾਂ ਕਿਹਾ ਕਿ ਸਰਕਾਰ ਤੁਹਾਡੇ ਦੁਆਰ ਸਕੀਮ ਦੇ ਤਹਿਤ ਲੋਕ ਇਸ ਸੇਵਾ ਦਾ ਲਾਭ ਲੈਣ ਲਈ ਹੈਲਪਲਾਈਨ ਨੰਬਰ 1076 ਤੇ ਕਾਲ ਕਰ ਸਕਦੇ ਨੇ। ਉਹਨਾਂ ਕਿਹਾ ਕਿ ਦਸਤਾਵੇਜ਼ਾਂ ਨੂੰ ਸਿਰਫ 48 ਘੰਟਿਆਂ ਦੇ ਅੰਦਰ ਆਨਲਾਈਨ ਜਮ੍ਹਾਂ ਕਰਵਾਉਣਾ ਸੰਭਵ ਹੋਵੇਗਾ। ਉਹਨਾਂ ਇਹ ਵੀ ਕਿਹਾ ਕਿ ਤਹਿਸੀਲਦਾਰ ਹੁਣ ਜ਼ਮੀਨ ਜਾਇਦਾਦ ਦੀ ਰਜਿਸਟ੍ਰੇਸ਼ਨ ਤੇ ਬੇਲੋੜੇ ਇਤਰਾਜ਼ ਨਹੀਂ ਲਗਾ ਸਕੇਗਾ। ਭਗਵੰਤ ਸਿੰਘ ਮਾਨ ਨੇ ਕਿਹਾ ਕਿ ਇਸ ਲਈ 48 ਘੰਟਿਆਂ ਦਾ ਸਮਾਂ ਤੈਅ ਕੀਤਾ ਗਿਆ ਹੈ। ਜੇਕਰ ਕੋਈ ਇਤਰਾਜ਼ ਉਠਾਇਆ ਜਾਂਦਾ ਤਾਂ ਇਸ ਨੂੰ ਤੁਰੰਤ ਸੰਬੰਧਿਤ ਡਿਪਟੀ ਕਮਿਸ਼ਨਰ ਕੋਲ ਭੇਜਿਆ ਜਾਵੇਗਾ, ਜੋ ਇਹ ਤਸਦੀਕ ਕਰਨਗੇ ਕਿ ਇਤਰਾਜ਼ ਸਹੀ ਹੈ ਜਾਂ ਨਹੀਂ। ਉਹਨਾਂ ਕਿਹਾ ਕਿ easy registry ਪ੍ਰਣਾਲੀ ਨਾਗਰਿਕਾਂ ਲਈ ਬੇਲੋੜੀ ਦੇਰੀ ਅਤੇ ਖੱਜਲ ਖੁਆਰੀ ਨੂੰ ਖਤਮ ਕਰੇਗੀ। ਭਗਵੰਤ ਮਾਨ ਨੇ ਕਿਹਾ ਕਿ ਇਸ ਪਹਿਲਕਦਮੀ ਤਹਿਤ ਇੱਕ ਜ਼ਿਲ੍ਹੇ ਦੇ ਵਿੱਚ ਕੋਈ ਵੀ ਸਬ ਰਜਿਸਟਰਾਰ ਦਫ਼ਤਰ ਉਸ ਜ਼ਿਲ੍ਹੇ ਦੇ ਕਿਸੇ ਵੀ ਹੋਰ ਇਲਾਕੇ ਵਿੱਚ ਪੈਂਦੀ ਜਾਇਦਾਦ ਨੂੰ ਰਜਿਸਟਰ ਕਰਨ ਦੇ ਯੋਗ ਹੋਵੇਗਾ। ਉਹਨਾਂ ਕਿਹਾ ਕਿ ਭਾਰਤ ਵਿੱਚ ਪਹਿਲੀ ਵਾਰ ਹੈ ਜਦੋਂ ਕਿਸੇ ਸੂਬੇ ਨੇ ਜਾਇਦਾਦ ਰਜਿਸਟ੍ਰੇਸ਼ਨ ਨੂੰ ਸਰਲ ਬਣਾਉਣ ਦੇ ਵੱਲ ਕਦਮ ਚੁੱਕਿਆ ਹੋਵੇ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਸੁਖਾਲੀ ਰਜਿਸਟਰੀ ਦੀ ਵਿਵਸਥਾ ਹੋਣ ਨਾਲ ਪੰਜਾਬ ਦੇ ਵਿੱਚ ਜਾਇਦਾਦ ਦੀ ਰਜਿਸਟ੍ਰੇਸ਼ਨ ਸੌਖੀ ਅਤੇ ਪਾਰਦਰਸ਼ਤਾ ਦੇ ਇੱਕ ਨਵੇਂ ਯੁੱਗ ਵਿੱਚ ਪ੍ਰਵੇਸ਼ ਕਰ ਚੁੱਕੀ ਹੈ।
ਪਹਿਲਾਂ ਕਈ ਕਈ ਦਿਨ ਰਜਿਸਟਰੀਆਂ ਲੱਭਣ ਤੇ ਹੀ ਲੱਗ ਜਾਂਦੇ ਸੀ ਕਿ ਸਾਨੂੰ ਰਜਿਸਟਰੀ ਮਿਲ ਜੇ, ਫਿਰ ਅਗਲੇ ਦਿਨ ਇੰਤਕਾਲ ਦਾ ਮੈਸੇਜ ਵੀ ਮਿਲ ਜਾਂਦਾ। ਮੈਂ ਪੁੱਛਿਆ ਸਾਰੇ ਲੋਕਾਂ ਨੂੰ, ਕਿਸੇ ਵੀ ਤਹਿਸੀਲ ਦੀ ਕਚਹਿਰੀ ਦੀ ਬਿਲਡਿੰਗ ਦੇ ਵਿੱਚ ਵੜਨ ਤੋਂ ਡਰ ਲੱਗਦਾ ਸੀਗਾ। ਜੇ ਇੱਕ ਵਾਰੀ ਅੰਦਰ ਵੜ ਜਾਂਦੇ ਸੀ ਤਾਂ ਅਰਦਾਸਾਂ ਕਰਦੇ ਸੀ ਇੱਕ ਵਾਰੀ ਇੱਥੋਂ ਸਹੀ ਸਲਾਮਤ ਨਿਕਲ ਜਾਈਏ ਬਸ। ਪੈਰ ਪੈਰ ਤੇ ਰਿਸ਼ਵਤ, ਪੈਰ ਪੈਰ ਤੇ ਕਮਿਸ਼ਨ, ਪੈਰ ਪੈਰ ਤੇ ਏਜੰਟ ਬੈਠੇ ਸੀ, ਇਹ ਤੇਰਾ ਕੰਮ ਨਹੀਂ ਹੋ ਸਕਦਾ, ਡਰਾਉਂਦੇ ਸੀ, ਇਹ ਤਾਂ ਪੰਗਾ ਵੱਡਾ ਪਊਗਾ ਜੇ ਕਰਾ ਦਿੰਨੇ ਆ, ਜੇ ਤੂੰ ਥੋੜਾ ਜਿਹਾ ਆਹ ਕਰਦੇ ਉਹ ਕਰਦੇ। ਸੋ ਸਾਰਾ ਝੰਜਟ ਖਤਮ ਹੈ ਬਿਲਕੁਲ ਕੰਪਿਊਟਰ ਤੇ। ਮਤਲਬ 20-22 ਮਿੰਟ ਦੇ ਵਿੱਚ ਤੁਸੀਂ ਇਸ ਕਚਹਿਰੀ ਦੇ ਵਿੱਚ ਵੜਨ ਤੋਂ, ਤਹਿਸੀਲ ਦੇ ਵਿੱਚ ਵੜਨ ਤੋਂ ਲੈ ਕੇ 20-22 ਮਿੰਟ 'ਚ ਆਪਣੀ ਰਜਿਸਟਰੀ ਜਾਂ ਆਪਣਾ ਕੋਈ ਜਨਮ ਸਰਟੀਫਿਕੇਟ ਜਾਂ ਕੋਈ ਆਪਣਾ ਕੋਈ ਵੀ ਕੰਮ ਹੈ, ਉਹ ਬਾਹਰ ਨਿਕਲ ਸਕਦੇ ਹੋ ਬਿਨਾਂ ਕੋਈ ਪੈਸਾ ਦਿੱਤੇ। ਹਰ ਇੱਕ ਚੀਜ਼ ਦੀ ਰਸੀਦ ਮਿਲੂਗੀ, ਰਿਟਨ ਹੋਊਗਾ। ਜੇ ਰਿਟਨ ਤੋਂ ਵੱਧ ਕੋਈ ਪੈਸੇ ਲੈ ਰਿਹਾ ਤਾਂ ਉਹਦੇ ਵਾਸਤੇ ਵੀ ਸਾਡੇ ਕੋਲੇ ਤੁਸੀਂ ਦੱਸ ਸਕਦੇ ਹੋ ਕਿ ਆ ਮੇਰੇ ਪੈਸੇ ਵੱਧ ਲੱਗੇ ਨੇ ਜਿਹੜੇ ਮੈਨੂੰ ਪਤਾ ਨਹੀਂ ਸੀ ਪਹਿਲਾਂ। ਸੋ ਜੇ ਕੋਈ ਰਜਿਸਟਰੀ ਘਰੋਂ ਲਿਖ ਕੇ ਲੈ ਕੇ ਵੀ ਆ ਸਕਦਾ, ਜੇ ਨਹੀਂ ਲਿਖਾਉਣੀ ਤਾਂ 500 ਰੁਪਏ ਦੇ ਕੇ ਇੱਥੇ ਲਿਖਣ ਦਾ ਵੀ ਪ੍ਰਬੰਧ ਹੈਗਾ। ਕੋਈ ਇਤਰਾਜ਼ ਜਾਂ ਕੋਈ ਕਾਗਜ਼ਾਂ ਦੀ ਪੜਤਾਲ ਵਾਸਤੇ ਸਿਰਫ 48 ਘੰਟੇ ਨੇ, 48 ਘੰਟੇ ਬਾਅਦ ਤੁਹਾਨੂੰ ਟਾਈਮ ਮਿਲ ਜੂਗਾ। ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਤੁਹਾਨੂੰ ਮੈਸੇਜ ਆਊਗਾ ਤੇ ਤੁਸੀਂ ਉਹਨੂੰ ਆਪਣੇ ਕੰਮ ਨੂੰ ਦਫ਼ਤਰਾਂ ਦੇ ਗੇੜਿਆਂ ਤੋਂ ਮਾਰੇ ਬਿਨਾਂ, ਖੱਜਲ ਖੁਆਰੀ ਤੋਂ ਬਿਨਾਂ ਕਰਾ ਸਕਦੇ ਹੋ। ਤੇ ਮਾਲੀਆ ਵਿਭਾਗ ਹੋਰ ਵੀ ਨਾਗਰਿਕ ਸੇਵਾਵਾਂ ਵਾਸਤੇ ਕ੍ਰਾਂਤੀਕਾਰੀ ਤਬਦੀਲੀਆਂ ਵਾਸਤੇ ਲੱਗਿਆ ਹੋਇਆ। ਰੈਵਨਿਊ ਡਿਪਾਰਟਮੈਂਟ ਹੈਲਪਲਾਈਨ 1076 ਤੇ ਉਹ ਵੀ ਸੁਚਾਰੂ ਰੂਪ ਚ ਚੱਲੇ ਤੇ ਤੁਹਾਡੇ ਗੇੜੇ ਘੱਟ ਤੋਂ ਘੱਟ ਵੱਜਣ ਸਰਕਾਰੀ ਦਫ਼ਤਰਾਂ 'ਚ। ਸਿਰਫ ਫੋਟੋ ਵਾਸਤੇ ਇੱਥੇ ਆਉਣਾ ਪਊਗਾ, ਨਹੀਂ ਤਾਂ ਸਾਰੇ ਕੰਮ 1076 ਤੇ ਫੋਨ ਤੇ ਵੀ ਹੋ ਜਾਣਗੇ, ਆਨਲਾਈਨ ਵੀ ਹੈ, ਪੋਰਟਲ ਤੇ ਵੀ ਹੈ, ਤੁਹਾਡੇ ਘਰੇ ਵੀ ਆ ਸਕਦੇ ਨੇ। ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਘਰੇ ਇੰਨੇ ਵਜੇ ਆ ਜਾਓ ਜੀ, ਅਸੀਂ ਡਾਕੂਮੈਂਟ ਤੁਹਾਨੂੰ ਜਮ੍ਹਾਂ ਕਰਾ ਦਾਂਗੇ, ਉਹ ਮਸ਼ੀਨਾਂ ਲੈ ਕੇ ਘਰੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਣਗੇ। ਸੋ ਬੜਾ ਵਧੀਆ ਵੇਟਿੰਗ ਰੂਮ ਹੈ, ਬਾਥਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਸਿਟਿੰਗ ਏਰੀਆ ਹੈ, ਟੋਕਨ ਨੰਬਰ ਮਿਲਦਾ ਹੈ। ਜਿਵੇਂ ਮੈਂ 6 ਨੰਬਰ ਵਾਲਿਆਂ ਨੂੰ ਮਿਲਿਆ ਸੀ, ਉਹ ਬਾਹਰ ਬੈਠੇ ਨੇ, ਅੰਦਰ 4 ਨੰਬਰ ਦੀ ਰਜਿਸਟਰੀ ਚੱਲ ਰਹੀ ਹੈ। ਹੁਣ 5 ਨੰਬਰ ਬੈਠਣ ਲੱਗੇ ਸੀ, ਉਸ ਤੋਂ ਬਾਅਦ 6 ਵਾਲੇ ਦੀ ਵਾਰੀ ਆਜੂ, 7 ਵਾਲੇ ਦੀ ਆਜੂ। ਬਿਲਕੁਲ ਸਕਰੀਨ ਤੇ ਜਿਹੜਾ ਟੋਕਨ ਦਾ ਨੰਬਰ ਆ ਜਾਂਦਾ ਵੀ ਇਸ ਵਕਤ ਕਿਹੜਾ ਚੱਲ ਰਿਹਾ ਹੈ, ਤਾਂ ਕਿ ਤੁਸੀਂ ਨੇੜੇ ਤੇੜੇ ਰਹੋ ਤੇ ਤੁਹਾਡੀ ਰਜਿਸਟਰੀ ਜਿਹੜੀ ਹੈ ਉਹ ਕੰਪਿਊਟਰ ਤੇ ਮੇਰੇ ਸਾਹਮਣੇ ਕੱਢ ਕੇ ਉਹਨਾਂ ਨੇ ਰਜਿਸਟਰੀ ਉਹਨਾਂ ਨੂੰ ਦੇਤੀ।
ਸੋ ਪੰਜਾਬ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਜੁੜੇ ਰਹੋ Chardikla Time TV ਦੇ ਨਾਲ। ਧੰਨਵਾਦ।